ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਏਕੀਪੀ ਜਿੰਦਾਬਾਦ, ਸ਼ੰਕਰ ਪੰਡਿਤ ਜਿੰਦਾਬਾਦ, ਕੰਬੋਜ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ।
ਮੇਰਾ ਨਾਮ ਜੀ ਨਰਿੰਦਰ ਸ਼ਰਮਾ ਸ਼ੰਕਰ ਜੀ। ਅੱਜ ਅਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਜੀ, ਬੀਜੇਪੀ ਪਾਰਟੀ ਛੱਡ ਕੇ। ਤੇ ਜਿੱਥੇ ਜੀ ਪ੍ਰਧਾਨ ਸਾਹਿਬ ਜੀ ਸਾਡੀ ਡਿਊਟੀ ਲਾਣਗੇ ਜੀ, ਅਸੀਂ ਦਿਲ ਤੋਂ ਨਿਭਾਵਾਂਗੇ। ਯੂਥ ਦਾ ਇੱਕੋ ਨਾਰਾ ਜੀ, ਹਰਦਿਆਲ ਸਿੰਘ ਜੀ ਕੰਬੋਜ ਫਿਰ ਦੁਬਾਰਾ।
ਬਾਈ ਜੀ, ਕਿੰਨੇ ਕੁ ਮੁੰਡੇ ਤੁਹਾਡੇ ਨਾਲ ਜੁਆਇਨ?
200-250 ਮੁੰਡਾ ਆਇਆ ਜੀ ਸਾਡੇ ਨਾਲ, 250 ਮੁੰਡਾ ਜੁਆਇਨ ਕਰਾਇਆ ਜੀ।
ਤੇ ਤੁਸੀਂ ਪਹਿਲਾਂ ਕਿਹੜੀ ਪਾਰਟੀ ਛੱਡ ਕੇ ਆਏ ਹੋ?
ਬੀਜੇਪੀ ਪਾਰਟੀ ਛੱਡੀ ਹੈ ਜੀ।
ਉਧਰ ਲੱਗਿਆ ਨਹੀਂ ਮਨ ਫਿਰ?
ਨਹੀਂ ਜੀ, ਗੱਲਬਾਤ ਹੈ ਨਹੀਂ ਜੀ ਉਹਨਾਂ 'ਚ, ਇਸ ਕਰਕੇ ਪ੍ਰਧਾਨ ਸਾਹਿਬ ਜੀ ਨਾਲ ਆਏ ਹਾਂ ਜੀ ਅਸੀਂ।
ਐਮਐਲਏ ਸਾਹਿਬ ਦੇ ਵਿੱਚ ਮਤਲਬ ਗੁਣ ਨਜ਼ਰ ਆ ਰਹੇ?
ਹਾਂਜੀ, ਜੋ ਵੀ ਵਿਕਾਸ ਕੀਤਾ, ਜੋ ਵੀ ਸੜਕਾਂ ਸਾਡੇ ਮਹੱਲੇ 'ਚ ਬਣੀ ਹੋਈਆਂ ਜੀ, ਬਾਬਾ ਦੀਪ ਸਿੰਘ ਕਲੋਨੀ 'ਚ ਹਰ ਇੱਕ ਬੰਦੇ ਦਾ ਇਹੀ ਗੱਲ ਹੈ ਜੀ ਵੀ ਹਰਦਿਆਲ ਸਿੰਘ ਕੰਬੋਜ ਨੇ ਸੜਕਾਂ ਪਾਈਆਂ ਹੋਈਆਂ ਜੀ, ਇਹ ਤਾਂ ਹੀ ਆਪਾਂ ਤੁਰ ਰਹੇ ਹਾਂ, ਨਹੀਂ ਤਾਂ ਉੱਥੇ ਤਾਂ ਜੀ ਇੰਨਾ ਸੀਗਾ, ਹੁਣ ਵੀ ਹਾਲਾਤ ਮਾੜੇ ਆ ਵੀ ਕਿਸ਼ਤੀਆਂ ਰੱਖਣੇ ਤੱਕ ਪਹੁੰਚੇ ਹੋਏ ਬੰਦੇ, ਸੜਕਾਂ ਹੁਣ ਤੱਕ ਨਹੀਂ ਬਣੀਆਂ, ਪੱਟੀਆਂ ਪਈਆਂ ਜੀ ਉੱਧਰ।
ਬਾਈ ਅਜੇ ਵੱਡੇ ਪੱਧਰ ਤੇ ਜੁਆਇਨਿੰਗ ਕੀਤੀ ਹੈ ਪਾਰਟੀ ਵਰਕਰਾਂ ਨੇ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੁਛ ਚਿਰ ਪਹਿਲਾਂ ਜੰਡੌਲੀ ਦੇ ਕਾਫੀ ਪਰਿਵਾਰ ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਨਾਲ ਸੀਗੇ, ਉਹ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਆ। ਇੱਥੋਂ ਇਹ ਨੌਜਵਾਨਾਂ ਦਾ ਇੱਕ ਬਹੁਤ ਭਾਰੀ ਗਰੁੱਪ, 200-250 ਦੇ ਲਓ ਤੁਸੀਂ ਨੌਜਵਾਨਾਂ, ਤੁਸੀਂ ਆਪਣੇ ਅੱਖੀਂ ਦੇਖਿਆ ਕਿ ਇਹ ਪਹਿਲਾਂ ਸਾਰੇ ਬੀਜੇਪੀ ਨਾਲ ਚੱਲਦੇ ਸੀਗੇ ਤੇ ਪਿਛਲੇ ਦਿਨੀ ਮੈਨੂੰ ਮਿਲੇ, ਮੈਂ ਇਹਨਾਂ ਨੂੰ ਸਮਝਾਇਆ, ਕਾਉਂਸਲਿੰਗ ਕੀਤੀ ਤੇ ਇਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਜਿਹੜਾ ਹੈਗਾ ਤੁਹਾਡੇ ਨਾਲ ਚੱਲਣਾ, ਨਿੱਜੀ ਤੌਰ ਤੇ ਵੀ ਤੇ ਪਾਰਟੀ ਨਾਲ ਕਹਿੰਦੇ। ਸੋ ਅੱਜ ਇਹ ਬਹੁਤ ਵੱਡਾ ਇੱਕ ਗਰੁੱਪ ਜਿਹੜਾ ਹੈ ਬੱਚਿਆਂ ਦਾ, ਜਿਹੜੇ ਗੁੰਮਰਾਹ ਹੋਏ ਬੱਚੇ ਮੈਂ ਤਾਂ ਕਹਿ ਸਕਦਾ ਕਿ ਜਿਹੜੇ ਅੱਜ ਇਹ ਹਰਦਿਆਲ ਸਿੰਘ ਨਾਲ ਜੁੜੇ ਆ, ਔਰ ਜਿਹੜੇ ਮੇਰੇ ਕੀਤੇ ਹੋਏ ਕੰਮ ਨੇ ਉਹ ਇਹ ਕਹਿੰਦੇ ਵੀ ਜਿੱਥੇ ਅਸੀਂ ਖੜ੍ਹਦੇ ਹਾਂ ਕਿਸੇ ਚੌਂਕ ਜਾਂ ਹੋਰ, ਲੋਕ ਇਹੀ ਕਹਿੰਦੇ ਵੀ ਕੰਬੋਜ ਸਾਹਿਬ ਨੇ ਬਹੁਤ ਕੰਮ ਕਰਾਏ, ਵੀ ਜਿਹੜਾ ਵੱਡਾ ਵੱਡਾ ਤੁਹਾਡੀ ਇੰਡਸਟਰੀਅਲ ਪਾਰਕ ਲੈ ਕੇ ਆਏ, ਇੱਥੇ ਪਹਿਲਾਂ ਕੁਆਰਕ ਦਾ ਪ੍ਰੋਜੈਕਟ ਲੈ ਕੇ ਆਏ, ਬਹੁਤ ਵੱਡੇ ਜਿਹੜੇ ਰੁਜ਼ਗਾਰ ਬੱਚਿਆਂ ਦੇ ਲਈ ਸੀ ਜਿਹੜੇ ਕਰ ਰਹੇ ਸੀ। ਸੋ ਅੱਜ ਉਸ ਗੱਲ ਨੂੰ ਦੇਖਦੇ ਹੋਏ ਇਹ ਬੱਚਿਆਂ ਨੇ ਫੈਸਲਾ ਕਰ ਲਿਆ ਤੇ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਕਸਮ ਚੁਕਾਈ ਆ ਕਿ ਕੋਈ ਵੀ ਬੱਚਾ ਨਸ਼ਿਆਂ ਦੇ ਵਿੱਚ ਨਹੀਂ ਜਾਏਗਾ, ਔਰ ਮੇਰੀ ਗੱਲ ਦੇ ਨਾਲ ਇਹ ਸਹਿਮਤ ਹੋਏ ਆ ਤੇ ਇਹਨਾਂ ਨੇ ਮੈਨੂੰ ਵਾਅਦਾ ਵੀ ਕਰਕੇ ਗਏ ਵੀ ਅਸੀਂ ਕੋਈ ਵੀ ਨਸ਼ਿਆਂ ਦੇ ਵਿੱਚ ਜਾਂ ਕੋਈ ਵੀ ਬੁਰੀ ਆਦਤ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਤੇ ਹੁਣ ਅੱਜ ਇਹ ਭਾਜਪਾ ਨੂੰ ਛੱਡ ਕੇ ਆਪ ਦੇ ਕੁਝ ਵਿੱਚ ਵਰਕਰ ਸੀਗੇ, ਸਾਰੇ ਜਣੇ ਛੱਡ ਕੇ ਅੱਜ ਇਹ ਕਾਂਗਰਸ ਪਾਰਟੀ ਤੋਂ ਇਹ ਸ਼ਾਮਲ ਹੋਏ ਆ। ਤਾਂ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਇਹਨਾਂ ਨੂੰ ਬਹੁਤ ਸਮਝਾਇਆ ਕਿਉਂਕਿ ਮੇਰਾ ਜਿਹੜਾ ਆਪਣਾ ਕੈਰੀਅਰ ਵੀ ਸੀਗਾ ਉਹ ਵੀ ਮੇਰਾ ਵਿਦਿਆਰਥੀ ਜੀਵਨ ਤੋਂ ਸ਼ੁਰੂ ਹੋਇਆ ਤੇ ਇੱਥੇ ਤੱਕ ਮੈਂ ਪਹੁੰਚਿਆ, ਤੇ ਇਹ ਕੋਈ ਪਤਾ ਨਹੀਂ ਹੁੰਦਾ ਕਿ ਸਾਡੇ ਤੋਂ ਬਾਅਦ ਕਿਸ ਬੰਦੇ ਨੇ ਸੰਭਾਲ ਲੈਣਾ। ਸੋ ਇਹ
ਕਿੰਨੇ ਕੁ ਬੱਚੇ ਅੱਜ ਹੈਗੇ ਜੁਆਇਨ ਕੀਤੀ ਹੈ?
ਇਹ 250 ਦੇ ਲਗਭਗ ਹੈ।
ਕਿੰਨੇ ਕਿੰਨੇ ਗਰੁੱਪ ਹੈ ਜੀ ਇਹ? ਕਿੰਨੇ ਗਰੁੱਪਾਂ ਜੁਆਇਨ ਕੀਤਾ ਅੱਜ?
ਨਹੀਂ, ਗਰੁੱਪ ਤਾਂ ਇਹ ਮਤਲਬ ਕਹਿੰਦਾ ਗਰੁੱਪ ਇਹਨਾਂ ਦਾ ਇੱਕ ਹੀ ਹੈਗਾ ਇਹ, ਠੀਕ ਹੈ ਨਾ ਜੀ। ਕੋਈ ਮਤਲਬ ਕਿ ਰਾਜਪੁਰੇ ਦੇ ਖੱਬੇ ਤੋਂ ਸੱਜੇ ਤੋਂ ਸਾਰੇ ਆਏ ਸੀਗੇ ਅਲੱਗ-ਅਲੱਗ, ਠੀਕ ਹੈ ਨੀ। ਕੋਈ ਪਹਿਲਾਂ ਪਹੁੰਚੇ, ਕੋਈ ਬਾਅਦ ਚ, ਕੋਈ ਗੁਰੂ ਅੰਗਦ ਦੇਵ ਕਲੋਨੀ ਤੋਂ ਆਏ, ਹਾਂਜੀ, ਇਸ ਤਰੀਕੇ ਦੇ ਨਾਲ ਸਾਰੇ ਇਕੱਠੇ ਇੱਥੇ ਹੋ ਗਏ ਅੱਜ।
ਤਾਂ ਨਹੀਂ, ਤੇ ਜੇ ਸਾਰੇ ਬੰਦੇ ਪੁਰਾਣੇ ਰਾਜਪੁਰ ਕੀ ਜਟੌਲੀ ਪਿੰਡ ਤੋਂ ਆਏ ਜਿਹੜੇ?
ਚੰਡੌਲੀ ਤੋਂ ਸਾਡੇ ਸਾਬਕਾ ਸਰਪੰਚ ਨੇ ਗੁਰਮੇਲ ਸਿੰਘ, ਉਹਨਾਂ ਦੇ ਨਾਲ ਕਾਫੀ ਪਰਿਵਾਰ ਸੀ ਜਿਹੜੇ ਉਹ ਵੀ ਅੱਜ ਮਤਲਬ ਕਹਿਣ ਦਾ ਉਹ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਸੀ, ਉਹ ਸਾਰੇ ਕਾਂਗਰਸ ਪਾਰਟੀ 'ਚ।
ਕਹਿਣ ਤੋਂ ਭਾਵੇਂ 300 ਸਵਾ 300 ਦੇ ਨੇੜੇ ਤੇੜੇ
ਹਾਂ, 300 ਤੋਂ ਉੱਤੇ ਸੀਗਾ, ਸਾਰੇ ਜੇ ਮਿਲਾ ਲਈਏ 300।
ਸਰਕਾਰ ਬਣਨ ਤੋਂ ਬਾਅਦ ਤੁਸੀਂ ਇਹਨਾਂ ਬੱਚਿਆਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰੀ ਗੱਲ ਸੁਣੋ ਤੁਸੀਂ, ਰਾਜਪੁਰੇ ਦੇ ਅੰਦਰ ਜੇ ਆਪਾਂ ਪੁਰਾਣੇ ਰਾਜਪੁਰੇ 'ਚ ਦੇਖ ਲਈਏ, ਹਰਦਿਆਲ ਸਿੰਘ ਨੇ ਬਹੁਤ ਵੱਡਾ ਪਾਰਕ ਬਣਾ ਕੇ ਦਿੱਤਾ। ਮੈਂ ਇਹਨਾਂ ਦੇ ਵਿੱਚ ਓਪਨ ਜਿਮ, ਸਾਰਾ ਕੁਝ ਜੋ ਜੋ ਮੈਨੂੰ ਇਹਨਾਂ ਨੇ ਕਿਹਾ ਮੈਂ ਕਰਾ ਕੇ ਦਿੱਤਾ। ਪਿੰਡਾਂ 'ਚ ਮੈਂ ਸਾਰਿਆਂ 'ਚ ਓਪਨ ਜਿਮ ਲਵਾ ਕੇ ਦਿੱਤੇ। ਇੱਥੇ ਮੈਂ 7 ਏਕੜ ਦੇ ਵਿੱਚ ਜਿਹੜਾ ਸਪੋਰਟਸ ਦਾ ਕੰਪਲੈਕਸ ਬਣਾ ਰਿਹਾ ਸੀ, ਜਿਹਤੇ 3 ਕਰੋੜ ਰੁਪਏ ਮੈਂ ਲਾਤਾ ਸੀਗਾ। ਬਾਅਦ 'ਚ ਸਰਕਾਰ ਬਦਲ ਗਈ ਤੇ ਅੱਜ ਉੱਥੇ ਦਾ ਉੱਥੇ ਐਡਾ ਐਡਾ ਘਾਹ ਉੱਗਿਆ ਪਿਆ। ਉਹਤੇ 14 ਕਰੋੜ ਰੁਪਏ ਲੱਗਣਾ ਸੀਗਾ। ਔਰ ਮੇਰੀ ਵੀ ਇੱਛਾ ਹੈਗੀ ਕਿ ਇਹਨਾਂ ਬੱਚਿਆਂ ਦੇ ਵਿੱਚੋਂ ਕੋਈ ਬਹੁਤ ਜ਼ਿਆਦਾ ਵੱਡੀਆਂ ਮੱਲਾਂ ਮਾਰ ਕੇ ਅੱਗੇ ਜਾਵੇ, ਈਵਨ ਓਲੰਪਿਕ ਤੱਕ ਮਤਲਬ ਕਹਿਣ ਦਾ ਵੀ ਜਾਵੇ ਇੱਥੋਂ ਬੱਚਾ ਖੇਡੇ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੁਸੀਂ ਕੀ ਭਵਿੱਖ ਦੇਖਦੇ ਹੋ?
ਕੋਈ ਭਵਿੱਖ ਨਹੀਂ ਜੀ, ਟੋਟਲ ਖਾਤਮੇ ਵਾਲਾ। ਲੋਕਾਂ ਨੂੰ ਝੂਠ ਬੋਲ ਕੇ ਸਰਕਾਰ ਬਣਾਈ ਸੀ। ਅੱਜ ਤੁਸੀਂ ਉਹਨਾਂ ਦੇ ਜਿਹੜੇ ਮੈਂ ਦੇਖ ਰਿਹਾ ਹੈਗਾ ਵੀ ਉਹਨਾਂ ਦੇ ਲੱਛਣ ਦੇਖ ਲਓ ਤੁਸੀਂ, ਅੱਜ ਥਾਂ ਥਾਂ ਤੇ ਉਹਨਾਂ ਦੇ ਐਮਐਲਏਜ਼ ਨੂੰ, ਮਿਨਿਸਟਰਜ਼ ਨੂੰ, ਸਾਰਿਆਂ ਨੂੰ ਜਿਹੜਾ ਹੈਗਾ ਘੇਰਿਆ ਜਾ ਰਿਹਾ ਹੈਗਾ। ਅੱਜ ਤੁਸੀਂ ਲੋਕਾਂ ਨੇ ਦੇਖ ਲਿਆ, ਕਿਉਂਕਿ ਲੋਕ ਇਹ ਮਹਿਸੂਸ ਕਰਨ ਲੱਗੇ ਕਿ ਸਾਡੇ ਨਾਲ ਇਹਨਾਂ ਨੇ ਧੋਖਾ ਕੀਤਾ, ਤਾਂ ਇਸ ਧੋਖੇ ਦਾ ਬਦਲਾ ਇਹਨਾਂ ਤੋਂ ਲੈਣਗੇ। ਅੱਜ ਤੋਂ 5-4 ਮਹੀਨੇ ਠਹਿਰ ਜਾਓ, ਇਹਨਾਂ ਨੂੰ ਕਿਸੇ ਨੇ ਵੜਨ ਨਹੀਂ ਦੇਣਾ।
ਕਾਨੂੰਨ ਵਿਵਸਥਾ ਪੰਜਾਬ ਦੀ ਜੇ ਦੇਖੀਏ ਸਮੁੱਚੀ?
ਟੋਟਲ ਕਲੈਪਸ ਹੈ ਜੀ, ਟੋਟਲ ਕਲੈਪਸ ਹੈ। ਤੁਹਾਡੇ ਸਾਹਮਣੇ ਸੀ ਕਿੰਨੇ ਰੋਜ਼ ਹੀ ਇੱਥੇ ਵੀ ਚੋਰੀਆਂ ਡਕੈਤੀਆਂ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਉਹ ਹੋ ਰਹੇ ਆ। ਔਰ ਕਿੰਨੇ ਜਿਹੜੇ ਹੈਗੇ ਆ ਪਹਿਲਾਂ ਉਰੇ ਡਾਕੇ ਹੋਏ ਆ, ਕਿੰਨੇ ਬੰਬ ਬਲਾਸਟ ਹੋਇਆ, ਫਿਰੌਤੀਆਂ ਲਈਆਂ ਜਾ ਰਹੀਆਂ ਤੇ ਸਾਰੀ ਕਾਨੂੰਨ ਵਿਵਸਥਾ ਜਿਹੜੀ ਹੈਗੀ ਤਹਿਸ ਨਹਿਸ ਹੋਈ ਹੋਈ।